ਬਾਂਦਰ ਨੇ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੇਖੋ ਜੀ, ਅੱਜ ਪੂਰੀ ਫੈਮਿਲੀ ਸੰਡੇ ਮਨਾ ਰਹੀ ਹੈ
ਆ ਉਧਰ ਝਾਕ, ਆ ਉਧਰ ਝਾਕ।
ਕੀ ਹੋਇਆ? ਸ਼ਰਾਬੀ ਹੋਇਆ ਫਿਰਦਾ।
ਤੇ ਚਾਹ ਪਾਣੀ ਪੀ ਰਹੇ, ਖੇਤ 'ਚ ਬੈਠੇ ਆ। ਇੱਧਰ ਵੇਖੋ ਜੀ ਖੇਤ ਦਾ ਇੰਜੋਏ। ਆ ਸਾਡਾ ਛੋਟੂ ਆ ਗਿਆ, ਇਹ ਕਹਿੰਦਾ ਮੈਂ ਮੂਲੀ ਖਾਣੀ ਆ। ਤੇ ਆ ਕੋਈ ਬਿਸਕੁਟ ਖਾ ਰਿਹਾ, ਕੋਈ ਮੂਲੀ ਖਾ ਰਿਹਾ ਤੇ ਕੋਈ ਚਾਹ ਪੀ ਰਿਹਾ।
ਚੂਚੀ।
ਖੇਤ 'ਚ ਬੈਠੇ ਆ।
ਦੇ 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 ਇੱਕ ਅੱਧਾ ਹੈ।
ਜੋਦੇ ਕਿਵੇਂ ਉਹ ਕਿਵੇਂ ਹਾਏ ਨੀ ਮੇਰਾ ਠੋਲੂ ਰਾਂ।
ਆਹੋ।
ਟਾਈਮ ਤਕਰੀਬਨ ਢਾਈ ਦਾ ਹੋ ਗਿਆ ਜੀ
ਨੀ ਮੇਰਾ ਲੱਲੂ ਰਾਮ।
ਜਦੋਂ ਤੂੰ ਆ ਕੇ ਇਧਰੋਂ ਆਏ।
ਤੇ ਸਾਰੇ ਜਾਣੇ ਆਨੰਦ ਮਾਣ ਰਹੇ ਅੱਜ ਧੁੱਪ ਦਾ।
ਬਿਮਾਰ ਪੁੱਤ ਬਿਮਾਰ ਓਵੇ ਓਵੇ ਉਧਰ
ਤੇ ਸੁਬਾਹ ਸੁਬਾਹ ਅੱਜ ਬਹੁਤ ਜ਼ਿਆਦਾ ਸੰਘਣੀ ਧੁੱਪ ਸੀ।
ਰਹਿਣ ਦੇ ਯਾਰ।
ਤੂੰ ਨੱਚ ਕੇ ਦਿਖਾ ਮਾੜਾ ਯਾਰ। ਜਨ ਗਣ ਮਨ ਸੁਣਾ, ਜਨ ਗਣ ਮਨ ਸੁਣਾਊ ਅੱਜ।
ਆ ਹੁਣ ਜਨ ਗਣ ਮਨ ਸੁਣਾਊਗਾ ਮੁੰਡਾ, ਸੁਣਾ ਵੀ ਕਰਾਂ ਜੀ।
ਸੁਣਾ ਜਨ ਗਣ।
ਸੁਣਾ।
ਬਾਬਾ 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 ਬਾਬਾ।
ਇੱਕ ਆ ਸਾਡਾ ਆ ਗਿਆ ਛੋਟਾ ਗੋਰਾ। ਇਹ ਇਧਰ ਵੇਖੋ ਵੀ ਬਿਸਕੁਟ।
ਹੱਥ ਪਾਸੇ ਕਰ ਲੈ।
ਅੱਜ ਆਹ ਜਿਹੜੀ ਮੂਲੀ ਆ ਤਕਰੀਬਨ ਆਪਾਂ ਨੂੰ ਤਿੰਨ ਤਰੀਕ ਨੂੰ ਲਾਈ ਸੀ ਇਹ, ਤੇ ਅੱਜ ਹੋ ਗਈ ਆ ਪੰਦਰਾਂ ਤਰੀਕ।
ਇਹ ਬਹੁਤ ਤਾਂ ਤੱਕ ਵੀਡੀਓ ਜਾਂਦੀ ਨਾ ਜੀ।
ਤੇ ਬਹੁਤ ਵਧੀਆ ਕੁਆਲਿਟੀ ਦੀ ਮੂਲੀ ਆ ਇਹ,
ਮੈਂ ਤਾਂ ਜੂਸ ਆਪਾਂ ਫੌਜ ਨੇ ਆਇਆ ਸੀ।
ਤੇ ਇੱਕ ਮਹੀਨਾ ਤੇ ਅਠਾਰਾਂ ਦਿਨ ਦੀ ਹੋ ਗਈ ਆ।
ਇੱਕ ਮਹੀਨਾ ਤੇ ਅਠਾਰਾਂ ਦਿਨ।
ਇਹਨੂੰ ਕਹ ਦਿੱਤਾ ਬਿਸਕੁਟ, ਇਹ ਅੱਗੇ ਜਾਮ ਹੋਇਆ ਪਿਆ, ਫੜ ਇਹਦੇ ਕੋਲ ਬਿਸਕੁਟ।